ਦੇਖ ਸਕਦੇ ਹੋ ਦੋਸਤੋ, ਇੱਕ ਐਂਬੂਲੈਂਸ ਜਾ ਰਹੀ ਹੈ, ਇੱਕ ਆ ਰਹੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਐਂਬੂਲੈਂਸ ਆ, ਉਹ ਦੇਖ ਸਕਦੇ ਹੋ ਰਾਜਪੁਰੇ ਲੈ ਕੇ ਗਈ ਹੈ ਹੁਣੇ ਹੁਣੇ ਜ਼ਖਮੀ ਕਿਸਾਨਾਂ ਨੂੰ, ਤੇ ਇੱਕ ਐਂਬੂਲੈਂਸ ਇੱਧਰ ਆਈ ਹੈਗੀ ਬਹੁਤ ਤੇਜ਼ੀ ਦੇ ਨਾਲ। ਕਿਸਾਨਾਂ ਦੇਖ ਸਕਦੇ ਹੋ, ਅੱਜ ਬਹੁਤ ਜ਼ਿਆਦਾ ਕਿਸਾਨ ਨੇ ਜਿਹੜੇ ਜ਼ਖਮੀ ਹੋਏ ਨੇ। ਆਹ ਦੇਖੋ ਜੀ, ਇੱਕ ਐਂਬੂਲੈਂਸ ਫੇਰ ਆ ਗਈ ਜੀ, ਦੇਖ ਸਕਦੇ ਹੋ। ਦੇਖ
ਇਹ ਗੱਡੀ ਸਾਈਡ ਤੇ ਕਰੋ, ਵੀਰਾਂ ਨੂੰ ਬੇਨਤੀ ਹੈ।
ਜ਼ਖਮੀ ਕਿਸਾਨ ਅੱਜ ਜ਼ਖਮੀ ਹੋਏ ਨੇ, ਦੇਖ ਸਕਦੇ ਹੋ ਪੰਧੇਰ ਸਾਹਿਬ ਵੀ ਆ ਰਹੇ ਨੇ, ਪ੍ਰਧਾਨ ਸਾਹਿਬ।
ਸਵਿਫਟ ਗੱਡੀ ਹੈ 78 4। आप तो बार बार कहा जा रहा है, आप पीछे जाइए। आप जानबूझकर पुलिस को फोर्स कर रहे हैं। आपको कितनी बार बोल दिया, आप पीछे जाइए। ये आपका तरीका ठीक नहीं है। आप जिम्मेवार आदमी हैं, आप पीछे जाइए।
ਆਹ ਦੇਖ ਸਕਦੇ ਹੋ ਜੀ।
फिर से अभी जो तस्वीरें लगातार हम देख पा रहे हैं, वाटर कैनन का इस्तेमाल जो है वो किया जा रहा है। पानी की बौछारें फेंक कर जो है वो बॉर्डर से पीछे किसानों को जो है वो धकेला जा रहा है, यानी कि हरियाणा की सरहद में दाखिल होने से रोका जा रहा है।
आप समझदार व्यक्ति हैं, आप पीछे जाइए।
ਇੱਕ ਐਂਬੂਲੈਂਸ ਉਹ ਦੇਖੋ ਆ ਰਹੀ ਹੈ ਰਸਤੇ 'ਚ। ਦੇਖ ਸਕਦੇ ਹੋ ਵੀ ਕੀ ਹਾਲਾਤ ਅੱਜ ਕਿਸਾਨਾਂ ਦੇ ਉੱਤੇ, ਜੇ ਕਹਿ ਦਈਏ ਅੱਧ ਤੋਂ ਹੱਦ ਤੋਂ ਜ਼ਿਆਦਾ 101 ਕਿਸਾਨ ਅੱਜ ਜਥਾ ਜਿਹੜਾ ਸ਼ਾਂਤਮਈ ਜਾਣਾ ਸੀ ਦਿੱਲੀ ਨੂੰ ਪੈਦਲ। ਜ਼ਖਮੀਆਂ ਨੂੰ ਲਗਾਤਾਰ ਰਾਜਪੁਰਾ ਦੇ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਹੈ ਸ਼ੰਭੂ ਬਾਰਡਰ ਦੇ ਉੱਪਰੋਂ।
ਸਾਡੇ ਮੋਰਚੇ ਦੇ ਆਗੂਆਂ ਨੂੰ ਹਰਿਆਣਾ ਪੁਲਿਸ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ। ਜਿਹੜੇ ਬਾਰ-ਬਾਰ ਅੱਥਰੂ ਗੈਸ ਦੇ ਗੋਲੇ ਆ, ਗੋਲੀਆਂ ਤੇ ਪਾਣੀ ਦੀਆਂ ਬੌਛਾੜਾਂ ਸਾਡੇ ਆਗੂਆਂ ਦੇ ਉੱਤੇ ਸੁੱਟੀਆਂ ਜਾ ਰਹੀਆਂ। ਆਗੂਆਂ ਨੂੰ ਟਾਰਗੇਟ ਕਰਕੇ ਨਿਸ਼ਾਨਾ
ਦੇਖੋ, ਗੁਰੂ ਦਾ ਖਾਲਸਾ, ਇੱਕ ਪਾਸੇ ਲੰਗਰ ਚੱਲ ਰਿਹਾ ਹੈ ਤੇ ਦੂਜੇ ਪਾਸੇ ਚੜ੍ਹਦੀ ਕਲਾ ਦਾ ਪ੍ਰਤੀਕ ਜ਼ਖਮੀਆਂ ਨੂੰ ਰਾਜਪੁਰਾ ਹਸਪਤਾਲ 'ਚ ਵੀ ਲਿਜਾਇਆ ਜਾ ਰਿਹਾ ਹੈ, ਪਰ ਚੜ੍ਹਦੀ ਕਲਾ 'ਚ ਅੱਜ ਕਿਸਾਨ ਨਜ਼ਰ ਆ ਰਹੇ ਨੇ ਸ਼ੰਭੂ ਬਾਰਡਰ ਦੇ ਉੱਪਰ।
ਚੁੱਕਣ ਤੇ ਲੱਗੇ ਹੋਏ ਐ।
ਤੁਹਾਡੇ ਸਾਹਮਣੇ ਵੀ ਕਿੰਨੀਆਂ ਐਂਬੂਲੈਂਸਾਂ ਲੰਘ ਗਈਆਂ ਨੇ ਜ਼ਖਮੀਆਂ ਨੂੰ ਲੈ ਕੇ। ਲਗਾਤਾਰ ਜ਼ਖਮੀਆਂ ਨੂੰ ਲੈ ਕੇ ਜਿਹੜੀਆਂ ਐਂਬੂਲੈਂਸਾਂ ਨੇ ਉਹ ਜਾ ਰਹੀਆਂ ਨੇ ਰਾਜਪੁਰਾ ਹਸਪਤਾਲ ਦੇ ਵਿੱਚ। ਆਹ ਦੇਖੋ, ਐਂਬੂਲੈਂਸ ਫੇਰ ਤੇਜ਼ੀ ਦੇ ਨਾਲ ਆ ਰਹੀ ਹੈਗੀ। ਐਂਬੂਲੈਂਸ ਫੇਰ ਤੇਜ਼ੀ ਨਾਲ, ਤੁਹਾਨੂੰ ਇਹ ਲਾਈਵ ਤਸਵੀਰਾਂ, ਬਿਲਕੁਲ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿੰਨੀਆਂ ਤੇਜ਼ੀ ਦੇ ਨਾਲ ਜ਼ਖਮੀਆਂ ਨੂੰ ਪੱਕੀਆਂ ਐਂਬੂਲੈਂਸਾਂ ਉਰੇ ਦਰਜਨਾਂ ਐਂਬੂਲੈਂਸਾਂ ਲਾਈਆਂ ਹੋਈਆਂ ਨੇ ਜ਼ਖਮੀਆਂ ਨੂੰ ਲਿਜਾਣ ਲਈ।
ਬਈ ਤੁਸੀਂ ਮਿਹਨਤ ਕਰਨ ਵਾਲੇ ਲੋਕਾਂ ਦੇ ਉੱਤੇ
ਦੇਖ ਸਕਦੇ ਹੋ ਜੀ, ਮਨਦੀਪ ਜਲਵੇੜਾ ਪੂਰੀ।
ਨਹੀਂ ਮਿਲ ਰਿਹਾ, ਉਸ ਤਰ੍ਹਾਂ ਦਾ ਪ੍ਰਬੰਧ ਨਹੀਂ ਕਰ ਰਹੀ ਸਰਕਾਰ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ।
ਦੋਸਤ ਦੇਖ ਸਕਦੇ ਹੋ ਦੋਸਤੋ, ਦੋ ਐਂਬੂਲੈਂਸਾਂ ਇਕੱਠੀਆਂ ਫੇਰ ਆ ਰਹੀਆਂ ਨੇ, ਕਿਉਂਕਿ ਅੱਜ ਜ਼ਖਮੀਆਂ ਦੀ ਜਿਹੜੀ ਹੈ ਬਹੁਤ ਜ਼ਿਆਦਾ ਗਿਣਤੀ ਹੈ ਜਿਹੜੀ।
ਮੋਦੀ ਮਰ ਗਿਆ, ਹਾਏ ਹਾਏ।
ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਇਹ।
ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ।
ਦੇਖ ਸਕਦੇ ਹੋ ਜੀ, ਇੱਕ ਹੋਰ ਜ਼ਖਮੀ ਹੋ ਗਿਆ ਜੀ, ਦੇਖ ਸਕਦੇ ਹੋ ਜੀ।
ਸ਼ਾਇਦ ਹੋਇਆ ਹੋਵੇ।
ਦੇਖੋ ਜੀ, ਐਂਬੂਲੈਂਸ ਫੇਰ ਆ ਰਹੀ ਹੈ। ਕਿਸਾਨਾਂ ਦੇ ਉੱਤੇ ਲਗਾਤਾਰ ਹੈ ਜਿਹੜੇ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਨੇ ਜਿਹੜੀਆਂ ਡੇਗੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਜੀ ਤਸਵੀਰਾਂ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਇਹ, ਦੇਖ ਸਕਦੇ ਹੋ ਵੀ ਕੀ ਹਾਲਾਤ ਬਣੇ ਹੋਏ ਨੇ ਅੱਜ।